ਭੈਭੀਤ ਵੀ ਕਰ ਰਹੇ ਨੇ, ਡਰਾਉਂਦੇ ਨੇ ਕਿ ਇਹ ਇੱਕ ਦੁਆਬੇ ਦੇ ਕਿਸੇ ਵੱਡੇ ਲੀਡਰ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਕੋਈ ਵੀ ਹੋ ਸਕਦਾ, ਹੋ ਸਕਦਾ ਮੇਰੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੁੰਦੇ ਹੋਣ, ਡਜ਼ਨਟ ਮੈਟਰ। ਹੁਣ ਤਾਂ ਹੁਣ ਜਿਹੜਾ ਸਵਾ ਸਾਲ ਸਵਾ ਸਾਲ ਹੈ, ਉਹ ਤਾਂ ਭੁਗਤਣਾ ਪੈਣਾ।
Bikram Singh Majithia ਤੋਂ ਬਾਅਦ ਹੁਣ ਦੁਆਬੇ ਦੇ ਵੱਡੇ ਲੀਡਰ ਸੁਖਪਾਲ ਸਿੰਘ ਖਹਿਰਾ ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਗ੍ਰਿਫਤਾਰੀ ਦੇ ਉੱਤੇ ਇਸ ਮਸਲੇ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਖੁਦ ਖਦਸ਼ਾ ਜਤਾਇਆ ਗਿਆ। ਉਹਨਾਂ ਨੇ ਕਿਹਾ ਕਿ ਹੋ ਸਕਦਾ ਕਿ ਸਾਨੂੰ ਜਿਸ ਤਰ੍ਹਾਂ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਕਿ ਹੋ ਸਕਦਾ ਕਿ ਇਸ ਜਿਹੜੀ ਦੁਆਬੇ ਦੇ ਵਿੱਚ ਵੱਡੀ ਗ੍ਰਿਫਤਾਰੀ ਕਰਨ ਦੀ ਗੱਲਬਾਤ ਮੁੱਖ ਮੰਤਰੀ bhagwant mann ਨੇ ਪਿਛਲੇ ਦਿਨਾਂ ਦੇ ਵਿੱਚ ਕਹੀ ਸੀ, ਹੋ ਸਕਦਾ ਕਿ ਮੇਰੀ ਗ੍ਰਿਫਤਾਰੀ ਕੀਤੀ ਜਾ ਸਕੇ, ਕਿਉਂਕਿ ਇੱਕ ਸਾਲ ਜਾਂ ਸਵਾ ਸਾਲ ਜਿਹੜਾ ਰਹਿ ਚੁੱਕਿਆ, ਇਹ ਤਾਂ ਹੁਣ ਭੁਗਤਣਾ ਪਵੇਗਾ। ਕਿਹਾ ਇਹ ਵੀ ਜਾ ਰਿਹਾ ਕਿ ਉਹਨਾਂ ਨੇ ਕਿਹਾ ਕਿ ਹੋ ਸਕਦਾ ਕਿ ਪ੍ਰਗਟ ਸਿੰਘ ਹੋਣ ਜਾਂ ਕੋਈ ਹੋਰ ਵੀ ਹੋ ਸਕਦਾ ਕਿ ਜਿਸ ਦੀ ਗ੍ਰਿਫਤਾਰੀ ਹੋਵੇਗੀ, ਕਿਉਂਕਿ ਜਿਸ ਤਰ੍ਹਾਂ ਸਾਨੂੰ ਟਰੋਲ ਕੀਤਾ ਜਾ ਰਿਹਾ, ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੂੰ ਟਰੋਲ ਕੀਤਾ ਜਾ ਰਿਹਾ, ਪ੍ਰਗਟ ਸਿੰਘ ਨੂੰ ਟਰੋਲ ਕੀਤਾ ਜਾ ਰਿਹਾ, ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਨੂੰ ਟਰੋਲ ਕੀਤਾ ਜਾ ਰਿਹਾ, ਜਾਂ ਫਿਰ ਉਹਨਾਂ ਨੇ ਕਿਹਾ ਕਿ ਚੰਗੇ ਇਨਸਾਨ ਨੇ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੂੰ ਵੀ ਟਰੋਲ ਕੀਤਾ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਅਸੀਂ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਗੱਲ ਕਹੀ ਸੀ ਤਾਂ ਇਹਨਾਂ ਦੇ ਵੱਲੋਂ ਟਰੋਲ ਕੀਤਾ ਜਾ ਰਿਹਾ। ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੀ ਤਾਂ ਮੈਂ ਜਿਹੜੇ ਰਾਣਾ ਗੁਰਜੀਤ ਨੂੰ ਜਿਸ ਤਰ੍ਹਾਂ ਕੈਬਨਿਟ ਦੇ ਵਿੱਚੋਂ ਬਾਹਰ ਕਰਾਇਆ ਸੀ, ਤਾਂ ਮੇਰੇ ਦੇ ਉੱਤੇ ਜੋ ਪਰਚਾ ਕੀਤਾ ਗਿਆ ਸੀ, ਤਾਂ ਉਦੋਂ ਜਿਹੜੇ ਮੁੱਖ ਮੰਤਰੀ bhagwant mann ਮੇਰੇ ਹੱਕ ਦੇ ਵਿੱਚ ਖੜੇ ਸੀ। ਉਦੋਂ ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਮੇਰੇ ਉੱਤੇ ਹੋਇਆ ਪਰਚਾ ਬਿਲਕੁਲ ਗਲਤ ਹੈ, ਪਰ ਹੁਣ ਜਦੋਂ ਇਹਨਾਂ ਦੀ ਸਰਕਾਰ ਬਣੀ ਹੈ ਤਾਂ ਇਹਨਾਂ ਨੇ ਆ ਕੇ ਮੇਰੇ ਤੇ ਜਿਸ ਤਰ੍ਹਾਂ ਪਰਚਾ ਕੀਤਾ, ਉਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਹ ਮਾਪਦੰਡ ਦੋਹਰੇ ਮਾਪਦੰਡ ਨੇ। ਅਸਲ ਦੇ ਵਿੱਚ ਹੋਰ ਕੀ ਕੁਝ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕਿਹਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਜਿਹੜੀ ਗ੍ਰਿਫਤਾਰੀ ਹੋ ਸਕਦੀ ਹੈ, ਕਿ ਉਹਨਾਂ ਨੂੰ ਕਿਉਂ ਖਦਸ਼ਾ ਜਤਾਇਆ ਜਾ ਰਿਹਾ ਇਸ ਮਸਲੇ ਨੂੰ ਲੈ ਕੇ। ਇੱਕ ਵਾਰੀ ਤੁਸੀਂ ਸੁਖਪਾਲ ਸਿੰਘ ਖਹਿਰਾ ਦਾ ਉਹ ਬਿਆਨ ਸੁਣੋ।
ਤੇ ਜਦੋਂ ਸਾਰੇ ਪਾਸੇ ਫੇਲ ਹੋ ਗਈ ਸਰਕਾਰ, ਨਹੀਂ ਨਜ਼ਰ ਆ ਰਿਹਾ ਕੁਝ ਵੀ, ਵਿਰੋਧਤਾ ਹੋ ਰਹੀ ਆ, ਤੇ ਉਹਨਾਂ ਨੇ ਕਿਹਾ ਆ ਚੱਕ ਕੇ ਤੇ ਇੱਕ ਪਰਚਾ ਦਰਜ ਕਰੋ। ਹੁਣ ਅੱਗੇ ਭੈਭੀਤ ਵੀ ਕਰ ਰਹੇ ਨੇ, ਡਰਾਉਂਦੇ ਨੇ ਕਿ ਇਹ ਇੱਕ ਦੁਆਬੇ ਦੇ ਕਿਸੇ ਵੱਡੇ ਲੀਡਰ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਕੋਈ ਵੀ ਹੋ ਸਕਦਾ, ਹੋ ਸਕਦਾ ਮੇਰੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੁੰਦੇ ਹੋਣ, ਡਜ਼ਨਟ ਮੈਟਰ। ਹੁਣ ਤਾਂ ਹੁਣ ਜਿਹੜਾ ਸਵਾ ਸਾਲ ਸਵਾ ਸਾਲ ਹੈ, ਉਹ ਤਾਂ ਭੁਗਤਣਾ ਪੈਣਾ ਇਹਨਾਂ ਦੇ ਝੂਠ ਸੱਚ ਨੂੰ। ਜਾਂ ਸ਼ਾਇਦ ਪ੍ਰਗਟ ਦਾ ਨਾਮ ਲੈ ਰਹੇ ਨੇ ਜਾਂ ਕਿਸੇ ਹੋਰ ਦਾ ਵੀ ਲੈ ਸਕਦੇ, ਇਹਨਾਂ ਦਾ ਕੋਈ ਪਤਾ ਹੀ ਨਹੀਂਗਾ। ਔਰ ਸਾਡੇ ਖਿਲਾਫ ਟਰੋਲ ਕੀਤਾ, ਚੰਨੀ ਦੇ ਖਿਲਾਫ, ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ, ਜਾਂ ਹੋਰ ਡਾਕਟਰ ਗਾਂਧੀ ਬਹੁਤ ਅੱਛੇ ਆਦਮੀ ਨੇ, ਉਹਨਾਂ ਨੂੰ ਟਰੋਲ ਕੀਤਾ ਕਿ ਪਹਿਲਾਂ ਕੀ ਕਹਿੰਦੇ ਸੀ, ਹੁਣ ਕੀ ਕਹਿੰਦੇ, ਤੇ ਆਪਣੀਆਂ ਗੱਲਾਂ ਭੁੱਲ ਜਾਂਦੇ ਨੇ। ਜਦੋਂ ਮੈਨੂੰ ਗ੍ਰਿਫਤਾਰ ਕੀਤਾ ਨਾ ਇਹਨਾਂ ਨੇ, ਉਦੋਂ ਨੌਂ ਸਾਲ ਪੁਰਾਣੇ ਕੇਸ ਵਿੱਚ, ਜਦੋਂ ਪਹਿਲੀ ਵਾਰ ਮੇਰੇ ਤੇ ਕੇਸ ਬਣਾਇਆ ਗਿਆ, ਜਦੋਂ ਮੈਂ ਰਾਣੇ ਗੁਰਜੀਤ ਨੂੰ ਬਤੌਰ ਲੀਡਰ ਆਫ ਆਪੋਜੀਸ਼ਨ ਕਢਾਇਆ ਸੀ ਬਾਹਰ ਕੈਬਨਿਟ ਚੋਂ, ਉਦੋਂ bhagwant mann ਮੇਰੇ ਹੱਕ ਵਿੱਚ ਨਿਤਰਿਆ ਵਾ, ਔਰ ਉਸੇ ਕੇਸ ਵਿੱਚ ਬਾਅਦ ਵਿੱਚ ਦੋ ਹਜ਼ਾਰ ਤੇਈ ਚ ਮੈਨੂੰ ਗ੍ਰਿਫਤਾਰ ਕਰ ਲਿਆ। ਤੇ ਇਹ ਦੋਹਰੇ ਮਾਪਦੰਡ ਨਹੀਂ ਗੇ ਕਿ ਇਹ ਡਬਲ ਸਟੈਂਡਰਡਸ ਨਹੀਂ ਗੇ ਕਿ ਪਹਿਲਾਂ ਕੁਝ ਕਹਿੰਦੇ ਸੀ, ਹੁਣ ਕੁਝ ਕਹਿੰਦੇ ਆ? ਆ ਮੈਂ ਤੁਹਾਨੂੰ ਇੱਕ ਵੀਡੀਓ ਥੋੜੀ ਜਿਹੀ ਬਰੀਫਲੀ ਸੁਣਾਉਣਾ ਚਾਹੁੰਦਾ ਕਿ ਇਹ bhagwant mann ਮੇਰੇ ਹੱਕ ਵਿੱਚ ਕੀ ਕਹਿੰਦਾ, ਸੁਣੋ।
ਮੈਂ ਇੱਕ ਮੈਂ ਇੱਕ ਪੋਲੀਟੀਕਲ ਵੈਂਡੇਟਾ ਕਿਵੇਂ ਇਹ ਪਾਰਟੀਆਂ ਦੋਨੇ ਰਲੀਆਂ ਹੋਈਆਂ ਨੇ। ਸੋ ਹਰ ਵਕਤ ਖਹਿਰਾ ਸਾਹਿਬ ਦੇ ਨਾਲ ਅਹੁਦੇਦਾਰ ਵੀ ਔਰ ਦਿੱਲੀ ਦੀ ਲੀਡਰਸ਼ਿਪ ਵੀ ਉਹਨਾਂ ਨੂੰ ਸੁਜੈਸਟ ਵੀ ਕਰਦੇ ਰਹੇ ਕਿ ਦਿੱਲੀ ਦੇ ਵਿੱਚ ਲੀਗਲ ਖਹਿਰਾ ਸਾਹਿਬ ਨੂੰ ਅਹ, ਅਹ, ਕਿ ਕਿਸ ਤਰ੍ਹਾਂ ਕਰਨਾ ਚਾਹੀਦਾ। ਜਦੋਂ
ਜਦੋਂ ਖਹਿਰਾ ਸਾਹਿਬ ਵਾਲਾ ਕੇਸ ਹੈ ਭਗਵੰਤ ਜੀ, ਉਦੋਂ
ਇੱਕ ਵਾਰ ਫਿਰ ਸੁਣੋ, ਪਹਿਲਾਂ ਬੰਦ ਹੋ ਗਈ ਸੀ।
ਮੈਂ ਇੱਕ ਪੋਲੀਟੀਕਲ ਵੈਂਡੇਟਾ ਤੇ ਮੈਂ ਸਵਾਲ ਵੀ ਪਾ ਰਿਹਾ ਲੋਕ ਸਭਾ ਦੇ ਵਿੱਚ, ਸਪੈਸ਼ਲੀ ਖਹਿਰਾ ਸਾਹਿਬ ਵਾਲਾ, ਕਿ ਕਿਸ ਤਰ੍ਹਾਂ ਸ- ਜਿਹੜੇ ਸੱਚੇ ਬੰਦੇ ਨੇ, ਸੱਚ ਬੋਲਣ ਵਾਲਿਆਂ ਨੂੰ ਚੁਣ ਚੁਣ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਆਪਸ 'ਚ ਕਿਵੇਂ ਇਹ ਪਾਰਟੀਆਂ ਦੋਨੇ ਰਲੀਆਂ ਹੋਈਆਂ ਨੇ। ਸੋ ਹਰ ਵਕਤ ਖਹਿਰਾ ਸਾਹਿਬ ਦੇ ਨਾਲ ਅਹੁਦੇਦਾਰ ਵੀ ਔਰ ਦਿੱਲੀ ਦੀ ਲੀਡਰਸ਼ਿਪ ਵੀ ਉਹਨਾਂ ਨੂੰ ਸੁਜੈਸਟ ਵੀ ਕਰਦੇ ਰਹੇ ਕਿ ਦਿੱਲੀ ਦੇ ਵਿੱਚ ਲੀਗਲ ਖਹਿਰਾ ਸਾਹਿਬ ਨੂੰ ਅਹ, ਅਹ, ਕਿ ਕਿਸ ਤਰ੍ਹਾਂ ਕਰਨਾ ਚਾਹੀਦਾ। ਜਦੋਂ
ਜਦੋਂ ਖਹਿਰਾ ਸਾਹਿਬ ਵਾਲਾ ਕੇਸ ਹੈ ਭਗਵੰਤ ਜੀ, ਉਦੋਂ।
ਅੱਛਾ, ਹੁਣ ਤੁਸੀਂ ਸੁਣ ਰਿਹਾ, ਇਹ ਉਹੀ bhagwant mann ਹੈ ਜਿਹੜਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੀ ਸਪੋਰਟ ਵਿੱਚ ਆਉਣਾ ਪਿਆ ਇਹਨੂੰ, because Punjab ਦੇ ਵਿੱਚ ਬਹੁਤ ਹਾਹਾਕਾਰ ਮਚੀ ਸੀਗੀ। ਅਲਟੀਮੇਟਲੀ ਮੇਰਾ ਕੇਸ ਉਹ ਸੁਪਰੀਮ ਕੋਰਟ ਨੇ ਸਟੇ ਕਰਤਾ, ਪਰ ਇਹਨੇ ਕਿਹਾ ਖਹਿਰਾ ਸਾਹਿਬ ਵਰਗੇ ਸੱਚੇ ਬੰਦੇ ਤੋਂ। ਔਰ ਜਦੋਂ ਇਹਨੂੰ ਕੁਝ ਨਹੀਂ ਮਿਲਿਆ ਹੋਰ ਪੰਜਾਬ ਦੇ ਵਿੱਚ, ਬਹੁਤ ਇੱਧਰ ਉੱਧਰ ਭੱਜ ਦੌੜ ਕੀਤੀ, ਤੇ ਫਿਰ ਇਹਨਾਂ ਨੇ ਉਸੇ ਹੀ ਐਨਡੀਪੀਐਸ ਦੇ ਕੇਸ ਵਿੱਚ, ਨੌਂ ਸਾਲ ਪੁਰਾਣੇ ਦੋ ਹਜ਼ਾਰ ਪੰਦਰਾਂ ਦੇ ਕੇਸ ਵਿੱਚ ਮੈਨੂੰ ਚੱਕ ਕੇ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ। ਕੀ ਇਹ ਦੋਹਰੇ ਮਾਪਦੰਡ ਤੇ ਬੇਈਮਾਨੀ ਨਹੀਂ ਕੀ ਕਿਸੇ ਆਗੂ ਦੇ ਖਿਲਾਫ? ਇੱਕ ਤਾਂ ਇਹ ਗੱਲ। ਦੂਸਰਾ, ਸਾਰਿਆਂ ਨੂੰ, ਕਿਸੇ ਨੂੰ ਡਰੱਗ ਮਾਫੀਆ ਕਿਹਾ ਜਾ ਰਿਹਾ, ਕਿਸੇ ਨੂੰ ਭ੍ਰਿਸ਼ਟਾਚਾਰ ਦੇ ਤਹਿਤ ਗ੍ਰਿਫਤਾਰ ਕੀਤਾ ਜਾ ਰਿਹਾ। ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਡੀਆ ਤੇ ਸਤਿੰਦਰ ਜੈਨ, ਕੀ ਇਹ ਡਰੱਗ ਮਾਫੀਆ ਨਹੀਂਗੇ? ਦੋ ਹਜ਼ਾਰ ਕਰੋੜ ਦਾ ਸ਼ਰਾਬ ਦੇ ਘੁਟਾਲੇ ਦਾ ਇੱਕ ਪੂਰਾ ਮਸੌਦਾ ਸੀਬੀਆਈ ਤੇ ਈਡੀ ਨੇ ਜਾਂਚ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਸੁੱਟਿਆ ਔਰ ਸਵਾ ਡੇਢ ਸਾਲ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਸੁਪਰੀਮ ਕੋਰਟ ਆਫ ਇੰਡੀਆ ਨੇ ਇਹਨਾਂ ਨੂੰ ਜ਼ਮਾਨਤਾਂ ਦਿੱਤੀਆਂ ਨੇ ਔਰ ਕੇਸ ਅੰਡਰ ਟ੍ਰਾਇਲ ਹੈ। ਫਿਰ ਵੀ ਕਹੀ ਜਾਂਦੇ ਕਿ ਅਸੀਂ ਬੜੇ ਕੱਟੜ ਇਮਾਨਦਾਰ ਹਾਂ ਤੇ ਬਾਕੀ ਸਾਰੇ ਬੇਈਮਾਨ। ਸਾਨੂੰ ਪੰਜਾਬ ਦੇ ਵਿੱਚ ਆਣ ਕੇ ਕੇਜਰੀਵਾਲ ਕਹਿੰਦਾ ਸੀ, हमने ਇੱਕ ਬੜਾ ਬੜਾ ਨਸ਼ੇ ਕਾ ਤਸਕਰ ਪਕੜਾ ਹੈ। ਕੋਈ ਜ਼ੀਰੋ ਰਿਕਵਰੀ, ਕੋਈ ਤੱਥ ਨਹੀਂ ਗਏ। ਮੇਰਾ case Supreme Court of India ਨੇ ਸਟੇ ਕੀਤਾ ਹੋਇਆ ਫਾਜ਼ਿਲਕਾ ਦੀ ਟ੍ਰਾਇਲ। ਅੱਜ ਦੀ ਡੇਟ ਵਿੱਚ ਮੇਰੇ ਖਿਲਾਫ ਐਨਡੀਪੀਐਸ ਦੀ ਕੋਈ ਪ੍ਰੋਸੀਡਿੰਗਸ ਨਹੀਂ ਗਈਆਂ, ਪਰ ਅਸੀਂ ਫਿਰ ਵੀ ਨਸ਼ੇ ਦੇ ਤਸਕਰ, ਡਰੱਗ ਮਾਫੀਆ, ਤੇ ਕੇਜਰੀਵਾਲ ਸਾਹਿਬ ਦੁੱਧ ਧੋਤੇ ਹੋਏ ਨੇ। ਦੋ ਹਜ਼ਾਰ ਕਰੋੜ ਦੇ ਸ਼ਰਾਬ ਘੁਟਾਲੇ, ਸ਼ਰਾਬ of course is a drug abuse case, ਤੇ ਤਿੰਨੇ ਆਦਮੀ ਇੱਥੇ ਪੰਜਾਬ ਦੇ ਵਿੱਚ ਆਣ ਕੇ ਚੰਗੇ ਭਲੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਲੋਕੀ ਪੰਜਾਬ ਲਈ ਲੜਦੇ ਅੜਦੇ ਨੇ, ਉਹਨਾਂ ਨੂੰ ਡਰੱਗ ਮਾਫੀਆ ਤੇ ਕਰਪਟ ਕਹਿੰਦੇ ਨੇ। ਔਰ ਮੈਨੂੰ ਯਾਦ ਹੈ, ਆਸ਼ੂ ਦੀ ਇਲੈਕਸ਼ਨ ਵਿੱਚ ਆਣ ਕੇ bhagwant mann ਨੇ ਕਿਹਾ ਕਿ ਆਸ਼ੂ ਤਾਂ ਹਲੇ ਕੋਈ ਇਹਨੂੰ ਕਲੀਨ ਚਿੱਟ ਥੋੜੋ ਮਿਲੀ ਆ, ਉਹ ਤਾਂ ਜ਼ਮਾਨਤ ਤੇ ਆਇਆ ਵਾ। ਹਾਲਾਂਕਿ ਆਸ਼ੂ ਦੇ ਦੋ ਕੇਸ ਹਾਈ ਕੋਰਟ ਨੇ ਕੁਐਸ਼ ਕਰ ਦਿੱਤੇ ਹੋਏ ਨੇ।
ਤੇ ਕਹਿੰਦਾ ਜੀ ਇਹ ਤਾਂ ਬੇਲ ਤੇ। ਤੇ ਕੀ ਕੇਜਰੀਵਾਲ ਬੇਲ ਤੇ ਨਹੀਂਗਾ? ਸਿਸੋਡੀਆ ਬੇਲ ਤੇ ਨਹੀਂਗਾ? ਤੁਹਾਡਾ ਆਹ ਜਿਹੜਾ ਸਤਿੰਦਰ ਜੈਨ ਬੇਲ ਤੇ ਨਹੀਂਗਾ? ਦੋਸਤੋ, ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹਨਾਂ ਦੇ ਕੈਂਪੇਨ, ਇਹਨਾਂ ਦੇ ਇਹਨਾਂ ਦੇ ਜਾਲੀ ਟਰੋਲ ਕੈਂਪੇਨ 'ਚ ਔਰ ਇਹਨਾਂ ਦੀ ਜਿਹੜੀਆਂ IT ਟੀਮਾਂ ਬੈਠੀਆਂ ਨੇ ਬੀਜੇਪੀ ਦੇ ਵਾਂਗੂ, ਤੁਸੀਂ ਉਹਨਾਂ ਦੇ ਸ਼ਿਕਾਰ ਹੋ ਰਹੇ। ਕੁਝ ਲੋਕ ਕੁਝ ਲੋਕ ਮੈਨੂੰ ਵੀ ਰਿਕੁਐਸਟ ਕਰ ਰਹੇ ਕਿ ਦੇਖੋ ਜੀ ਧਿਆਨ ਨਾਲ। ਗੱਲ ਧਿਆਨ ਦੀ ਨਹੀਂ, ਗੱਲ ਇਕਸਾਰਤਾ ਕਾਨੂੰਨ ਦੀ ਹੈ ਕਿ ਪੰਜਾਬ ਦੇ ਵਿੱਚ ਅਗਰ ਚਲੋ ਮੰਨ ਲਿਆ ਕਿ ਕਰਪਸ਼ਨ ਦੇ ਖਿਲਾਫ ਤੇ ਡਰੱਗਸ ਦੇ ਖਿਲਾਫ ਸਰਕਾਰ ਨੂੰ ਅਧਿਕਾਰ ਹੈ ਔਰ ਉਹਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਨੋ ਡਾਊਟ ਅਬਾਊਟ that, ਪਰ ਫਿਰ ਆਪਣਿਆਂ ਨੂੰ ਕਿਉਂ ਛੱਡਿਆ ਜਾ ਰਿਹਾ?
ਤੁਹਾਨੂੰ ਦੱਸ ਦਈਏ ਕਿ ਇਸ ਸਾਲ ਜਦੋਂ ਈਡੀ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਚੰਡੀਗੜ੍ਹ ਵਾਲੀ ਕੋਠੀ ਹੈ, ਤਿੰਨ ਕਰੋੜ ਤੋਂ ਵੱਧ ਦੀ ਉਸ ਦੀ ਕੀਮਤ ਹੈ, ਉਸ ਨੂੰ ਅਟੈਚ ਕੀਤਾ ਗਿਆ ਸੀ ਕਿ ਤਸਕਰੀ ਦੇ ਮਸਲੇ ਦੇ ਨਾਲ ਜਿਹੜਾ ਉਸ ਨੂੰ ਸੰਬੰਧ ਰੱਖਿਆ ਗਿਆ ਸੀ ਕਿ ਜਿਹੜਾ ਤਸਕਰ ਗੁਰਦੇਵ ਸਿੰਘ ਹੈ ਉਹਦੇ ਨਾਲ ਲੈਣ ਦੇਣ ਤੋਂ ਬਾਅਦ ਉਸ ਕੋਠੀ ਨੂੰ ਅਟੈਚ ਕੀਤਾ ਗਿਆ ਸੀ। ਹੋ ਸਕਦਾ ਕਿ ਕਿਤੇ ਨਾ ਕਿਤੇ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਮੁੱਖ ਮੰਤਰੀ bhagwant mann ਨੇ ਬਿਆਨ ਦਿੱਤਾ ਹੋਵੇ, ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਗੱਲ ਕਹੀ ਗਈ ਹੈ, ਜਾਂ ਫਿਰ ਕੋਈ ਹੋਰ ਲੀਡਰ ਹੋ ਸਕਦਾ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ bhagwant mann ਕਿਹੜੀ ਵੱਡੀ ਮੱਛਲੀ ਦੀ ਗੱਲ ਕਰ ਰਹੇ ਨੇ ਜਿਸ ਨੂੰ ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਜੇਲ੍ਹ ਦੇ ਵਿੱਚ ਅੰਦਰ ਸੁੱਟਣਗੇ। ਸੋ ਤੁਹਾਡੇ ਕੀ ਵਿਚਾਰ ਨੇ ਇਸ ਬਾਬਤ, ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਤੇ ਨਾਲ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚ ਸਕੇ। ਧੰਨਵਾਦ।
ਭੈਭੀਤ ਵੀ ਕਰ ਰਹੇ ਨੇ, ਡਰਾਉਂਦੇ ਨੇ ਕਿ ਇਹ ਇੱਕ ਦੁਆਬੇ ਦੇ ਕਿਸੇ ਵੱਡੇ ਲੀਡਰ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਕੋਈ ਵੀ ਹੋ ਸਕਦਾ, ਹੋ ਸਕਦਾ ਮੇਰੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੁੰਦੇ ਹੁਣ, ਡਸਨਟ ਮੈਟਰ। ਹੁਣ ਤਾਂ ਹੁਣ ਜਿਹੜਾ ਸਾਲ ਸਵਾ ਸਾਲ ਹੈ ਉਹ ਤਾਂ ਭੁਗਤਣਾ ਪੈਣਾ ਇਹਨਾਂ ਦੇ ਝੂਠ ਸੱਚ ਨੂੰ, ਜਾਂ ਸ਼ਾਇਦ ਪ੍ਰਗਟ ਦਾ ਨਾਮ ਲੈ ਰਹੇ ਨੇ ਜਾਂ ਕਿਸੇ ਹੋਰ ਦਾ ਵੀ ਲੈ ਸਕਦੇ, ਇਹਨਾਂ ਦਾ ਕੋਈ ਪਤਾ ਹੀ ਨਹੀਂਗਾ। ਔਰ ਸਾਡੇ ਖਿਲਾਫ ਟਰੋਲ ਕੀਤਾ, ਚੰਨੀ ਦੇ ਖਿਲਾਫ, ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ।